ਜਦੋਂ ਪਾਣੀ ਥੱਲੇ ਆਇਆ, ਮੈਂ ਹੀਰੋ ਸਾਹਿਬ ਨੂੰ ਕਹਿੰਦਾ, ਤੁਸੀਂ ਹੀਰੋ ਸਾਹਿਬ ਦੱਸ ਦਿਓ, ਅਸੀਂ ਡੀਜ਼ਲ
ਵੀਰ ਮਾੜਾ ਮਾੜਾ ਜਾਣ ਤੋਂ
ਹਾਂ, ਐਨ ਹੋ ਜੀ
ਦੀ ਸੇਵਾ ਕਰਾਂਗੇ, ਟਰੈਕਟਰਾਂ ਦੀ ਵੀ ਸੇਵਾ ਕਰਾਂਗੇ,
ਲਾਈਟ ਲੈਣ ਤੋਂ ਯਾਰ, ਕੀ ਕਰਨ ਦੇ ਜੇ? ਮਾਈਕ ਆਈਡੀ ਤਾਂ ਲਾਉਣ ਤੋਂ ਸਾਨੂੰ।
ਅੱਛਾ ਜੀ।
ਅਸੀਂ ਬੀ ਵੀ ਭੇਜਾਂਗੇ ਕਣਕ ਦਾ ਤੇ ਤੁਹਾਨੂੰ ਚਾਰਾ ਵੀ ਦੇਵਾਂਗੇ, ਤੂੜੀ ਵੀ ਭੇਜਾਂਗੇ ਤੇ ਡਾਕਟਰਾਂ ਦੀ ਟੀਮ ਵੀ ਭੇਜੂਗਾ ਮੈਂ ਇੱਥੇ। ਜੇ ਪਹਿਲੇ ਚਾਹੀਦੀ, ਮੈਂ ਪਹਿਲੇ ਭੇਜ ਸਕਦਾ ਡਾਕਟਰਾਂ ਦੀ ਟੀਮ।
ਨਹੀਂ, ਇੱਥੇ ਡਾਕਟਰ ਟੀਮ ਇੱਕ ਲੱਗਿਆ ਹੋਇਆ, ਕੈਂਪ ਲੱਗਿਆ ਹੋਇਆ ਜੀ ਪਹਿਲਾਂ ਵੀ।
ਸਰ ਹੈਗੀ ਆ। ਹਾਂ,
ਇੱਕ ਡੀਪ
ਇੱਕ ਡੀ ਫੋਗ ਦੀਆਂ ਮਸ਼ੀਨਾਂ ਚਾਹੀਦੀਆਂ
ਇੱਕ ਡੀ ਫੋਰ ਡੀ ਫੋਰ ਜਿਹੜਾ ਅ, ਆਪਣਾ ਅ, ਮੱਛਰ ਵਾਲੀ ਮਸ਼ੀਨਾਂ ਵੀ ਮੈਂ ਉਹ ਤਾਂ ਮੈਂ ਭੇਜ ਦੇਣਾ ਜਲਦੀ।
ਮੱਛਰ ਤੋਂ ਜੀ।
ਸੋ ਜਦੋਂ ਪਾਣੀ ਥੱਲੇ ਆ ਗਿਆ, ਮੈਨੂੰ ਅ, ਹੀਰੋ ਸਾਹਿਬ ਦੱਸ ਦਿਓ, ਮੈਂ ਵੀ ਉਸ ਟਾਈਮ ਗੇੜਾ ਮਾਰੂੰਗਾ ਤੁਹਾਡੇ ਕੋਲ।
ਜੀ ਬਾਦਲ ਸਾਹਿਬ, ਸਾਰਾ ਪੰਜਾਬ ਦਾ ਵਿਜ਼ਿਟ ਕਰ ਰਹੇ ਹੋ, ਕੀ ਹਾਲਾਤ ਨੇ ਅੱਜ ਦੇ ਮੌਜੂਦਾ ਪੰਜਾਬ ਦੇ? ਬੈਨਰਾਂ ਤੇ ਰੰਗਲਾ ਪੰਜਾਬ ਵਿਖਾਇਆ ਜਾ ਰਿਹਾ।
ਦੇਖੋ, ਬਹੁਤ ਬਹੁਤ ਹੀ ਲਫ਼ਜ਼ ਨਹੀਂ ਮੈਨੂੰ ਕਹਿਣ ਦੱਸਣ ਵਾਲਾ ਕਿ ਕਿੰਨਾ ਮਾੜਾ ਹਾਲ ਹੈ।
ਹੂੰ
ਪਰ ਅਫਸੋਸ ਇਸ ਗੱਲ ਦਾ ਹੈ ਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਜੀ ਆਏ, ਕੱਲਾ ਕਹਿੰਦਾ ਸੋਲਾਂ ਸੌ ਕਰੋੜ ਦੇ ਕੇ ਜਾ ਰਹੇ ਆ, ਇੱਥੇ ਤਾਂ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਚਾਹੀਦਾ ਸੀ।
ਹਾਂ ਹੂੰ ਹੂੰ ਜੀ ਜੀ ਜੀ
ਪਰ ਹੈਰਾਨੀ ਦੀ ਇੱਕ ਗੱਲ ਹੈ, ਪ੍ਰਧਾਨ ਮੰਤਰੀ ਨੇ ਵੀ ਦੱਸਿਆ ਕਿ ਬਾਰਾਂ ਹਜ਼ਾਰ ਕਰੋੜ ਪੰਜਾਬ ਸਰਕਾਰ ਕੋਲੇ ਡਿਜ਼ਾਸਟਰ ਰਿਲੀਫ ਦਾ ਪਿਆ ਹੈ।
ਜੀ ਹੂੰ
ਜਿਹੜਾ ਡਿਜ਼ਾਸਟਰ ਰਿਲੀਫ ਦਾ ਫੰਡ ਹੁੰਦਾ ਹੈ, ਉਹ ਹੋਰ ਕਿਸੇ ਵਾਸਤੇ ਵਰਤਿਆ ਨਹੀਂ ਜਾਂਦਾ।
ਜੀ ਹੂੰ
ਇਹ ਜਿਹੀਆਂ ਸਥਿਤੀਆਂ ਹੁੰਦੀਆਂ ਉਦੋਂ ਵਰਤਿਆ ਜਾਂਦਾ ਹੈ।
ਜੀ ਹੂੰ
ਇਹਨਾਂ ਨੇ ਵਰਤਿਆ ਕਿਉਂ ਨਹੀਂ? ਬਾਰਾਂ ਹਜ਼ਾਰ ਕਰੋੜ ਸੂਬੇ ਕੋਲੇ ਪਿਆ ਹੈ।
ਕਿਉਂ ਨਹੀਂ ਵਰਤ ਰਹੇ, ਕੀ ਕਾਰਨ ਮੰਨਦੇ ਹੋ?
ਮੈਨੂੰ ਤਾਂ ਡਰ ਹੈ ਕਿਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ, ਕਿਤੇ ਇਸ਼ਤਿਹਾਰਾਂ ਵਿੱਚ ਤੇ ਹੋਰ ਕਿਤੇ ਨਾ ਵਰਤ ਲਿਆ ਹੋਵੇ।
ਹਾਂ, ਵਿਆਹਾਂ ਵਿਆਹਾਂ ਚ ਵਿਆਹਾਂ ਚ
ਨਹੀਂ, ਪਤਾ ਨਹੀਂ ਕਿਤੇ ਵਰਤ ਲਿਆ, ਜਿਹਦਾ ਬਹੁਤ ਵੱਡਾ ਆ ਜਿਹੜਾ ਜੇ ਆ ਵਰਤ ਲੈਂਦੇ, ਡੈਮ ਪੱਕੇ ਕਰ ਦਿੰਦੇ ਆ, ਸਾਰੇ ਬੰਨ ਪੱਕੇ ਕਰ ਦਿੰਦੇ ਤੇ ਆ ਨੁਕਸਾਨ ਨਹੀਂ ਹੋਣਾ ਸੀ।
ਹਾਂ, ਇਹ ਨਹਿ- ਨਹਿਰੀ ਕਰਨ ਦੀ ਮੰਗ ਹੈ ਜੀ ਲੋਕਾਂ ਦੀ।
ਬਾਦਲ ਸਾਹਿਬ, ਇੱਕ ਨਹਿਰੀ ਰੂਪ ਲੋਕਾਂ ਦੀ ਮੰਗ ਆ ਕਿ ਨਹਿਰੀ ਰੂਪ ਦਿੱਤਾ ਜਾਵੇ ਇਸ ਦਰਿਆ ਨੂੰ।
ਪੱਕਾ ਦੇਵਾਂਗੇ, ਪਰਮਾਤਮਾ ਮਿਹਰ ਕਰੇ, ਮੌਕਾ ਦਿੱਤੇ ਆ।
ਹੂੰ
ਜਿਵੇਂ ਸੜਕਾਂ ਦੇ ਜਾਲ 'ਤੇ ਬਿਜਲੀ ਪੂਰੀ ਕੀਤੀ, ਹੁਣ ਮੇਰਾ ਨਿਸ਼ਾਨਾ ਦੋ ਗੱਲਾਂ ਤੇ ਹੈ।
ਜੀ
ਹੂੰ
ਇੱਕ ਇੱਕ ਬੂੰਦ ਜੇ ਗੰਦਾ ਪਾਣੀ ਅਸੀਂ ਦਰਿਆਵਾਂ 'ਚ ਨਹੀਂ ਜਾਣ ਦੇਵਾਂਗੇ।
ਜੀ
ਵਾਹ ਜੀ
ਦੂਜੀ ਗੱਲ, ਸਾਰਾ ਨਹਿਰੀਕਰਨ ਕੀਤਾ ਜਾਊਗਾ, ਪੱਕੀਆਂ ਸੀਮੈਂਟ ਦੀਆਂ ਤੇ ਕੰਕਰੀਟ ਲਾ ਕੇ।
ਹਾਂ
ਬਾਦਲ ਸਾਹਿਬ, ਤੁਹਾਡੀ ਸਰਕਾਰ
ਜੀ
ਹਾਂਜੀ,
ਇਹਨਾਂ ਲੋਕਾਂ ਦੀ ਇੱਕ ਹੋਰ ਮੰਗ ਆ ਕਿ ਜਿਨ੍ਹਾਂ ਦੀਆਂ ਮਾਲਕੀ ਜ਼ਮੀਨਾਂ ਨੇ, ਉਹਨਾਂ ਨੂੰ ਰੇਤਾ ਚੁੱਕਣ ਦਾ ਵੀ ਇੱਥੋਂ ਜਿਹੜਾ ਅਧਿਕਾਰ ਦਿੱਤਾ ਜਾਵੇ।
ਇੱਕ ਤਾਂ ਮੈਂ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਕੱਚੀਆਂ ਜ਼ਮੀਨਾਂ
ਜੀ
ਹਾਂ
ਪਹਿਲੀ ਕੈਬਨਿਟ ਮੀਟਿੰਗ 'ਚ ਪੱਕੀ ਕਰ ਦਾਂਗੇ। ਜੋ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ, ਕਾਂਗਰਸ ਨੇ ਤੋੜਤੀਆਂ,
ਜੀ
ਜੀ ਇਹਨਾਂ ਰੇਤਾ ਚੱਕ
ਅਸੀਂ ਫਿਰ ਤੋਂ ਕਰਾਂਗੇ।
ਬਾਦਲ ਸਾਹਿਬ, ਇਹ ਪੱਕੀਆਂ ਜ਼ਮੀਨਾਂ ਨੇ, ਮਾਲਕੀ ਜ਼ਮੀਨਾਂ।
ਦੋ ਮਹੀਨੇ ਦੋ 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 ਮਹੀਨੇ ਦੀ ਹਾਂ,
ਦੇਖੋ, ਰੇਤਾ ਜਿਹੜੀ ਜ਼ਮੀਨ ਦਾ ਹੈ, ਆਪਣੀ ਮਾਲਕੀ ਵਾਲੀ ਜ਼ਮੀਨ ਦਾ, ਰੇਤੇ ਦਾ ਹੱਕ ਉਹਦੇ ਕੋਲ ਹੀ ਹੈ।
ਦੋ ਮਹੀਨੇ ਦਾ ਟਾਈਮ ਦਿੱਤਾ ਜਿਹੜਾ ਨਾ ਐਲਾਨ ਕੀਤੇ ਆ ਵੀਹ ਵੀਹ ਹਜ਼ਾਰ
ਮੈਂ ਕਹਿੰਦਾ ਤੁਸੀਂ ਫਿਕਰ ਨਾ ਕਰੋ, ਜਿਹੜੇ ਤੁਹਾਡੇ ਖੇਤਾਂ ਰੇਤਾ ਤੁਹਾਡਾ ਹੈ, ਜੇ ਕੋਈ ਪੰਗਾ ਲਊਗਾ ਮੈਂ ਆਊਂਗਾ।
ਵੀਹ ਵੀਹ ਹਜ਼ਾਰ ਦੇਣਗੇ ਜੀ ਪਿਛਲੀ ਵਾਰ
ਇਸ ਇਲਾਕੇ ਨੂੰ ਮਾਲੀ ਸਹਾਇਤਾ ਵੀ ਚਾਹੀਦੀ ਸਰ।
ਐਲਾਨ ਕੀਤਾ ਬਾਦਲ ਸਾਹਿਬ ਇਹਨਾਂ ਨੇ।
ਅੱਸੀ ਹਜ਼ਾਰ ਤੱਕ ਠੇਕਾ ਹੈ, ਵੀਹ ਹਜ਼ਾਰ ਤਾਂ ਮਜ਼ਾਕ ਹੈ।
ਜੀ ਜੀ।
ਅੱਜ ਪ੍ਰਧਾਨ ਮੰਤਰੀ ਜੀ ਵੱਲੋਂ ਪੰਜਾਬ ਨੂੰ ਹੜ੍ਹ ਪੀੜਤ ਰਾਹਤ ਫੰਡ ਦੇ ਵਿੱਚ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਐਲਾਨ ਹੈ, ਉਹ ਪੰਜਾਬ ਨਾਲ ਕੋਝਾ ਮਜ਼ਾਕ ਹੈ। ਪੰਜਾਬ ਦੇ ਦਰਦ ਨੂੰ, ਪੰਜਾਬ ਦੀ ਪੀੜਾ ਨੂੰ ਮੈਂ ਸਮਝਦਾ ਕੇਂਦਰ ਸਰਕਾਰ ਨੇ ਪੂਰੀ ਤਰ੍ਹਾਂ ਸਮਝਿਆ ਨਹੀਂ, ਪੰਜਾਬ ਦਾ ਦਰਦ ਪੂਰੀ ਤਰ੍ਹਾਂ ਸਮਝਿਆ ਨਹੀਂ ਗਿਆ, ਕਿਉਂਕਿ ਪੰਜਾਬ ਦਾ ਨੁਕਸਾਨ ਬਾਕੀ ਸੂਬਿਆਂ ਤੋਂ ਵੱਖਰਾ।
ਬਾਕੀ ਸੂਬਿਆਂ ਵਿੱਚ ਤਾਂ ਜਨਤਕ ਅਦਾਰਿਆਂ ਦਾ ਨੁਕਸਾਨ ਹੋਇਆ, ਬੁਨਿਆਦੀ ਢਾਂਚੇ ਦਾ ਨੁਕਸਾਨ ਨੁਕਸਾਨ ਹੋਇਆ, ਪੰਜਾਬ ਦੇ ਵਿੱਚ ਨਿੱਜੀ ਖੇਤਰ ਦੇ ਵਿੱਚ ਨੁਕਸਾਨ ਹੋਇਆ। ਪੰਜਾਬ ਦੇ ਕਿਸਾਨ ਨੇ ਘੱਟੋ ਘੱਟ ਪੱਚੀ ਹਜ਼ਾਰ ਤੋਂ ਵੀ ਵੱਧ ਪ੍ਰਤੀ ਏਕੜ ਦਾ ਖਰਚਾ ਕਰ ਲਿਆ ਫਸਲ ਤੇ, ਤੇ ਸੱਤਰ ਤੋਂ ਪਚੱਤਰ ਹਜ਼ਾਰ ਪ੍ਰਤੀ ਏਕੜ ਦੀ ਫਸਲ ਤਬਾਹ ਹੋ ਗਈ। ਕਮ ਸੇ ਕਮ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਘਾਟਾ ਨਿੱਜੀ ਖੇਤਰ ਦੇ ਵਿੱਚ ਕਿਸਾਨ ਨੂੰ ਪ੍ਰਤੀ ਏਕੜ ਹੋ ਗਿਆ। ਤੇ ਇਹ ਭਰਪਾਈ ਤਾਂ ਸਰਕਾਰ ਨੂੰ ਕਰਨੀ ਬਣਦੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਨੁਕਸਾਨ ਵੀ ਹੋਇਆ ਉਹ ਕੁਦਰਤੀ ਆਫਤ ਦੇ ਨਾਲ ਨਾਲ ਸਰਕਾਰਾਂ ਦੀ ਲਾਪਰਵਾਹੀ, ਕੁਤਾਹੀ ਤੇ ਗੈਰ ਜ਼ਿੰਮੇਵਾਰੀ ਕਰਕੇ ਵੀ ਹੋਇਆ। ਭਾਵੇਂ ਡੈਮਾਂ ਦਾ ਪਾਣੀ ਛੱਡਣ ਦੀ ਗੱਲ ਹੋਵੇ, ਭਾਵੇਂ ਸੜਕਾਂ ਉੱਚੀਆਂ, ਡਿਫੈਂਸ ਰੋਡ ਉੱਚੀਆਂ ਬਣਨ ਕਰਕੇ ਨੈਚੁਰਲ ਫਲੋ ਜਿਹੜੇ ਨੇ ਸੜਕਾਂ ਨੇ ਰੋਕ ਤੇ ਉਹਦੇ ਨਾਲ ਤਬਾਹੀ ਹੋ ਗਈ ਇੱਕਦਮ ਪਾਣੀ ਡੈਮਾਂ ਤੋਂ ਛੱਡਣ ਕਰਕੇ। ਸੋ ਇਸ ਅਸਲੀਅਤ ਨੂੰ ਜਾਣਨ ਦੀ ਲੋੜ ਆ ਕਿ ਨਿੱਜੀ ਖੇਤਰ ਦਾ ਨੁਕਸਾਨ ਜਿਹੜਾ ਪੰਜਾਬ ਦੇ ਵਿੱਚ ਕਿਸਾਨਾਂ ਦਾ ਹੋਇਆ, ਉਹਦੀ ਭਰਪਾਈ ਕਰਨ ਲਈ ਮਤਲਬ ਕਮ ਸੇ ਕਮ ਵੀ ਵੀਹ ਹਜ਼ਾਰ ਕਰੋੜ ਰੁਪਏ ਤੋਂ ਵੱਧ ਰਾਸ਼ੀ ਦੇਣੀ ਬਣਦੀ ਸੀ। ਔਰ ਮੈਂ ਕਹਿਣਾ ਚਾਹੁੰਦਾ ਪ੍ਰਧਾਨ ਮੰਤਰੀ ਜੀ ਨੂੰ ਕਿ ਘੱਟੋ ਘੱਟ ਇਹ ਰਿਵਿਊ ਕਰਕੇ ਜਿਹੜਾ ਰਾਹਤ ਫੰਡ ਐਲਾਨਿਆ ਇਹਨੂੰ ਵੀਹ ਹਜ਼ਾਰ ਕਰੋੜ ਰੁਪਇਆ ਕੀਤਾ ਜਾਵੇ ਤੇ ਪੰਜਾਬ ਨੂੰ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਦਾ ਭਾਗੀਦਾਰ ਬਣਾਇਆ ਜਾਵੇ। ਅਫਸੋਸ ਆ ਕਿ ਸਾਰੇ ਦੇਸ਼ ਦੇ ਵਿੱਚ ਇਕੱਲਾ ਪੰਜਾਬ ਆ ਜਿਹਦੀ ਫਸਲ ਦੀ ਕੋਈ ਇੰਸ਼ੋਰੈਂਸ ਨਹੀਂ, ਤੇ ਪੰਜਾਬ ਦੀਆਂ ਸ਼ਰਤਾਂ ਮੰਨ ਕੇ ਪੰਜਾਬ ਦੀਆਂ ਸ਼ਰਤਾਂ ਅਨੁਸਾਰ ਕੇਂਦਰ ਜਿਹੜਾ ਹੈ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ 'ਤੇ ਪੰਜਾਬ ਨੂੰ ਭਾਗੀਦਾਰ ਬਣਾਵੇ ਤੇ ਜਿਹੜੇ ਨੁਕਸਾਨ ਲੋਕਾਂ ਦਾ ਮੌਤਾਂ ਹੋਈਆਂ ਨੇ ਘੱਟੋ ਘੱਟ ਦਸ ਲੱਖ ਰੁਪਇਆ ਦੋਵੇਂ ਸਰਕਾਰਾਂ ਰਲ ਕੇ ਉਹ ਦੇਣ ਪ੍ਰਤੀ ਜੀ, ਤੇ ਨਾਲ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੀ ਦੁੱਗਣੀ ਰਾਸ਼ੀ ਕਰਨ ਤੇ ਕਰਜ਼ੇ ਤੇ ਲਕੀਰ ਮਾਰੀ ਜਾਵੇ। ਕਰਜ਼ਾ ਮੋੜਨ ਜੋਗਾ ਤਾਂ ਕਿਸਾਨ ਰਿਹਾ ਨਹੀਂ, ਕਰਜ਼ੇ ਤੇ ਲਕੀਰ ਮਾਰੀ ਜਾਵੇ ਪੀੜਤ ਕਿਸਾਨਾਂ ਦੀ, ਤੇ ਪੀੜਤ ਕਿਸਾਨਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀਆਂ ਜਿਹੜੀਆਂ ਨੇ ਉਹ ਰਾਖਵੀਆਂ ਕੀਤੀਆਂ ਜਾਣ, ਸਰਕਾਰੀ ਨੌਕਰੀਆਂ, ਕਿਉਂਕਿ ਹੜ੍ਹ ਪਹਿਲੀ ਵਾਰੀ ਨਹੀਂ, ਇਹ ਬਾਰ-ਬਾਰ ਹੜ੍ਹਾਂ ਦੇ ਪ੍ਰਭਾਵ ਹੇਠ ਇਹ ਨੁਕਸਾਨ ਹੋ ਰਿਹਾ ਔਰ ਇਸ ਵਾਰੀ ਤਾਂ ਹੱਦੋਂ ਵੱਧ ਨੁਕਸਾਨ ਹੋਇਆ ਔਰ ਇਸ ਵਾਰੀ ਨੁਕਸਾਨ ਦੇ ਲਈ ਸਰਕਾਰਾਂ ਜ਼ਿਆਦਾ ਜ਼ਿੰਮੇਵਾਰ ਨੇ। ਸੋ ਇਸ ਲਈ ਸਰਹੱਦੀ ਸੂਬਾ ਹੋਣ ਕਰਕੇ ਵੀ ਔਰ ਨਿੱਜੀ ਖੇਤਰ ਦਾ ਵੱਡਾ ਨੁਕਸਾਨ ਹੋਣ ਕਰਕੇ ਵੀ ਮੈਂ ਸਮਝਦਾ ਇਹਦੀ ਭਰਪਾਈ ਲਈ ਵੱਧ ਪੈਸੇ ਦੀ ਲੋੜ ਆ, ਮਦਦ ਦੀ ਲੋੜ ਆ। ਔਰ ਜਿਵੇਂ ਪ੍ਰਧਾਨ ਮੰਤਰੀ ਜੀ ਨੇ ਮਤਲਬ ਆਣ ਕੇ ਸਰਵੇ ਕਰਕੇ ਅਸੈਸਮੈਂਟ ਕਰਵਾ ਕੇ ਕੋਸ਼ਿਸ਼ ਕੀਤੀ, ਉਹਦਾ ਮੈਂ ਸਮਝਦਾ ਅਸਲੀ ਮਾਇਨਿਆਂ ਵਿੱਚ, ਸਹੀ ਮਾਇਨਿਆਂ ਵਿੱਚ ਪੰਜਾਬ ਦੇ ਲੋਕਾਂ ਨੂੰ ਧਰਵਾਸ ਤਾਂ ਹੀ ਆ ਸਕੇਗਾ ਜੇ ਉਹਨਾਂ ਦੀ ਘੱਟੋ ਘੱਟ ਜਿਹੜਾ ਘਾਟਾ ਪਿਆ ਉਹਦੀ ਭਰਪਾਈ ਹੋ ਸਕੇ, ਕਿਉਂਕਿ ਭਵਿੱਖ ਦੇ ਵਿੱਚ ਫਸਲਾਂ ਬੀਜਣ ਜੋਗਾ ਕਿਸਾਨ ਕੋਲ ਨਾ ਪੈਸਾ, ਜ਼ਮੀਨਾਂ ਪੱਧਰ ਕਰਨ ਤੋਂ ਜੋਗਾ ਪੈਸਾ ਨਹੀਂ ਹੈ। ਸੋ ਬੜੀ ਵੱਡੀ ਸਮੱਸਿਆ ਵਿੱਚ ਕਿਸਾਨ ਫਸਿਆ ਹੋਇਆ, ਖੇਤ ਮਜ਼ਦੂਰ ਨੂੰ ਵੀ ਮਦਦ ਦੀ ਲੋੜ ਆ, ਉਹਦੇ ਲਈ ਵੀ ਰਾਸ਼ੀ ਦੇਣੀ ਬਣਦੀ ਆ। ਔਰ ਜਿਨ੍ਹਾਂ ਦੇ ਘਰ ਢਹਿ ਗਏ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਦੇ ਪੱਕੇ ਘਰ ਬਣਾ ਕੇ ਦਿੱਤੇ ਜਾਣ। ਇਹ।
ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਧਾਲੀਵਾਲ, ਐਮਐਲਏ ਹਲਕਾ ਅਜਨਾਲਾ। ਅਸੀਂ ਕਈ ਦਿਨਾਂ ਤੋਂ ਕਹਿ ਰਹੇ ਸੀਗੇ, ਸੋਚਦੇ ਸੀਗੇ, ਡਰ ਸੀਗਾ ਮਨ ਦੇ ਵਿੱਚ, ਵਾਰ-ਵਾਰ ਆਉਂਦਾ ਸੀਗਾ ਕਿ ਕੇਂਦਰ ਸਰਕਾਰ ਨੇ ਹੁਣ ਤੱਕ ਸਾਡੇ ਲਈ ਕਿਤੇ ਹਾਂ ਦਾ ਨਾਅਰਾ ਨਹੀਂ ਮਾਰਿਆ, ਸਾਡੇ ਲਈ ਕਿਤੇ ਟਵੀਟ ਤੱਕ ਨਹੀਂ ਕੀਤਾ। ਤੇ ਪਿਛਲੇ ਤਿੰਨ ਚਾਰ ਦਿਨ ਤੋਂ ਬੜੀ ਵੇਟ ਸੀਗੀ ਕਿ ਪ੍ਰਧਾਨ ਮੰਤਰੀ ਆ ਰਹੇ ਆ ਪੰਜਾਬ ਦਾ ਹੜ੍ਹ ਪੀੜਤ ਏਰੀਆ ਦਾ ਦੌਰਾ ਕਰਨ ਵਾਸਤੇ। ਅੱਜ ਪ੍ਰਧਾਨ ਮੰਤਰੀ ਜੀ ਆਏ, ਉਹੀ ਡਰ ਹੋਇਆ ਜੋ ਉਹਨਾਂ ਨੇ ਅੱਜ ਕੀਤਾ। ਸੋਲਾਂ ਸੌ ਕਰੋੜ ਰੁਪਈਆ ਪੰਜਾਬ ਨੂੰ ਦੇ ਕੇ ਚਲੇ ਗਏ। ਪ੍ਰਧਾਨ ਮੰਤਰੀ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਸੱਠ ਹਜ਼ਾਰ ਕਰੋੜ ਰੁਪਈਆ ਸਾਡਾ ਤੁਹਾਡੇ ਵੱਲ ਬਕਾਇਆ ਰਹਿੰਦਾ, ਸਾਨੂੰ ਕਿਉਂ ਨਹੀਂ ਦੇ ਰਹੇ? ਸਾਡੀ ਪਾਰਟੀ ਦੇ ਪ੍ਰਧਾਨ ਨੇ ਤੁਹਾਡੇ ਕੋਲ ਵੀਹ ਹਜ਼ਾਰ ਕਰੋੜ ਰੁਪਈਆ ਪੰਜਾਬ ਲਈ ਮੰਗਿਆ ਸੀਗਾ। ਅਸੀਂ ਸਰ ਬਾਰਡਰ ਤੇ ਸੀਗੇ, ਅਸੀਂ ਤੁਹਾਨੂੰ ਕਿਹਾ ਸੀ ਕਿ ਅਜਨਾਲਾ ਹਲਕਾ ਜੰਗਾਂ ਦਾ ਸਾਹਮਣਾ ਵੀ ਕਰਦਾ, ਅਜਨਾਲਾ ਹਲਕਾ ਹੜ੍ਹਾਂ ਦਾ ਸਾਹਮਣਾ ਵੀ ਕਰਦਾ, ਸਾਨੂੰ ਘੱਟੋ ਘੱਟ ਜਿਹੜਾ ਉਹ ਤੁਸੀਂ ਦੋ ਹਜ਼ਾਰ ਕਰੋੜ ਰੁਪਈਆ ਦਿਓ। ਪਰ ਸਰ, ਜੈਸੇ ਤੁਸੀਂ ਆਏ ਸੀ ਹੈਲੀਕਾਪਟਰ ਦੇ ਉੱਤੋਂ ਦੀ ਲੰਘ ਕੇ ਤੁਸੀਂ ਉੱਦਾਂ ਹੀ ਵਾਪਸ ਜਿਹੜੇ ਚਲੇ ਗਏ ਹੋ। ਇਹ ਬੜੀ ਦੁੱਖਦ ਗੱਲ ਹੈ। ਪਰ ਤੁਸੀਂ ਪਿਛਲੇ ਦਿਨੀ ਅਫਗਾਨਿਸਤਾਨ 'ਚ ਗਏ ਸੀਗੇ, ਜਿੱਥੇ ਤਾਲਿਬਾਨਾਂ ਦੀ ਸਰਕਾਰ ਹੈ, ਤੁਸੀਂ ਉਹਨਾਂ ਨੂੰ ਤਾਂ ਗੱਫੇ ਦੇ ਆਏ, ਉਹਨਾਂ ਦੀਆਂ ਸੜਕਾਂ ਬਣਾਵਾਂਗੇ, ਉਹਨਾਂ ਦੀ ਇੱਦਾਂ ਕਰਾਂਗੇ। ਸਰ, ਜਿਹੜੀਆਂ ਅਜਨਾਲੇ 'ਚ ਸੜਕਾਂ ਟੁੱਟ ਗਈਆਂ ਕੌਣ ਬਣਾਊਗਾ? ਜਿਹੜੀਆਂ ਸੁਲਤਾਨਪੁਰ ਲੋਧੀ 'ਚ ਟੁੱਟ ਗਈਆਂ ਉਹ ਕੌਣ ਬਣਾਊਗਾ? ਜਿਹੜੀਆਂ ਫਾਜ਼ਿਲਕਾ ਫਿਰੋਜ਼ਪੁਰ 'ਚ ਟੁੱਟ ਗਈਆਂ ਉਹ ਕੌਣ ਬਣਾਊਗਾ? ਸੋ ਮੈਨੂੰ ਤਾਂ ਲੱਗਦਾ ਸਰ ਤਾਲਿਬਾਨਾਂ ਵਾਸਤੇ ਵੱਧ ਪੈਸੇ, ਅਸੀਂ ਪੰਜਾਬ ਜਿਹੜਾ ਇਸ ਦੇਸ਼ ਲਈ ਹਮੇਸ਼ਾ ਲੜਦਾ ਰਿਹਾ, ਦੇਸ਼ ਲਈ ਹਰ ਤਰ੍ਹਾਂ ਦੀ ਕੰਟਰੀਬਿਊਸ਼ਨ ਕਰਦਾ ਰਿਹਾ, ਤੇ ਉਹਨਾਂ ਨੂੰ ਸੋਲਾਂ ਸੌ ਕਰੋੜ ਰੁਪਈਆ ਅੱਜ ਤੁਸੀਂ ਸਾਡੇ ਨਾਲ ਮਜ਼ਾਕ ਕਰਕੇ ਚਲੇ ਗਏ ਹੋ। ਮੈਂ ਤੁਹਾਡੇ ਇਸ ਐਲਾਨ ਦੀ ਨਿੰਦਾ ਕਰਦਾ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਉਹੀ ਬੀਜੇਪੀ ਆ ਜਿਹਦੇ ਕਰਕੇ ਸਾਢੇ ਸੱਤ ਸੌ ਕਿਸਾਨ ਜਿਹੜਾ ਸ਼ਹੀਦ ਹੋ ਗਿਆ ਸੀਗਾ। ਇਹ ਉਹੀ ਬੀਜੇਪੀ ਆ, ਨਾ ਕਿਸਾਨ ਹਮਾਇਤੀ ਆ, ਨਾ ਪੰਜਾਬ ਹਮਾਇਤੀ ਆ, ਇਹ ਕਿਸਾਨ ਵਿਰੋਧੀ ਵੀ ਆ, ਪੰਜਾਬ ਵਿਰੋਧੀ ਵੀ ਆ। ਅੱਜ ਫੇਰ ਪ੍ਰਧਾਨ ਮੰਤਰੀ ਜੀ ਆਪਣਾ ਚਿਹਰਾ ਜਿਹੜਾ ਉਹ ਦੱਸ ਗਏ। ਉਸ ਦਿਨ ਚੌਹਾਨ ਸਾਹਿਬ ਵੀ ਆਏ ਸੀ, ਉਹਨਾਂ ਨੂੰ ਵੀ ਕਿਹਾ ਸੀ, ਪਰ ਪ੍ਰਧਾਨ ਮੰਤਰੀ ਜੀ ਤੁਸੀਂ ਪੰਜਾਬ ਨਾਲ ਬਹੁਤ ਵੱਡਾ ਅੱਜ ਜਿਹੜਾ ਧੋਖਾ ਕਰਕੇ ਗਏ ਜੇ। ਪੰਜਾਬ ਨੇ ਦੇਸ਼ ਨਾਲ ਕਦੀ ਧੋਖਾ ਨਹੀਂ ਕੀਤਾ, ਪਰ ਅੱਜ ਤੁਸੀਂ ਧੋਖਾ ਕਰਕੇ ਕੁਛ ਨਹੀਂ ਦੇ ਕੇ ਗਏ। ਸੋਲਾਂ ਸੌ ਕਰੋੜ ਰੁਪਈਆ ਕੀ ਕੀ ਹੁੰਦਾ? ਵੀਹ ਹਜ਼ਾਰ ਕਰੋੜ ਤੋਂ ਉੱਪਰ ਸਾਡਾ ਨੁਕਸਾਨ ਹੋਇਆ, ਸਾਡਾ ਸੱਠ ਹਜ਼ਾਰ ਕਰੋੜ ਰੁਪਈਆ ਬੈਲੈਂਸ ਤੁਹਾਡੇ ਵੱਲ ਖੜਾ, ਤੁਸੀਂ ਸਾਨੂੰ ਇਹ ਸੌਖੇ ਟਾਈਮ 'ਚ ਨਹੀਂ ਦੇ ਰਹੇ। ਅਸੀਂ ਆਪਣੇ ਬਾਰਡਰ ਲਈ ਤੁਹਾਡੇ ਕੋਲ ਪੈਸੇ ਮੰਗੇ, ਸਾਨੂੰ ਤੁਸੀਂ ਉਹ ਨਹੀਂ ਦੇ ਰਹੇ। ਸੋ ਮੈਂ ਤੁਹਾਡੀ ਅੱਜ ਦੀ ਇਸ ਐਲਾਨ ਦੀ ਨਿੰਦਾ ਕਰਦਾ। ਔਰ ਮੈਨੂੰ ਪਤਾ ਸੀ, ਮੈਂ ਬੜੇ ਦਿਨ ਦਾ ਕਹਿ ਰਿਹਾ ਸੀਗਾ।
ਪੰਜਾਬੀਆਂ ਨੂੰ ਕਹਿ ਰਿਹਾ ਸੀਗਾ ਕਿ ਸਰ ਇਹਨਾਂ ਤੋਂ ਆਸ ਨਾ ਕਰਿਓ, ਇਹਨਾਂ ਤੋਂ ਆਸ ਨਾ ਕਰਿਓ, ਕੇਂਦਰ ਸਰਕਾਰ ਤੋਂ ਆਸ ਨਾ ਕਰਿਓ। ਜੇ ਕੇਂਦਰ ਸਰਕਾਰ ਚੰਗੀ ਹੁੰਦੀ ਤੇ ਹੜ੍ਹ ਨਾ ਆਉਂਦੇ, ਜੇ ਕਿਤੇ ਸਾਨੂੰ ਪਹਿਲਾਂ ਪੈਸੇ ਦਿੱਤੇ ਹੁੰਦੇ ਤਾਂ ਅਸੀਂ ਕਈ ਕੁਝ ਕਰਨਾ ਸੀਗਾ। ਪਰ ਚਲੋ ਕੋਈ ਨਹੀਂ, ਅਸੀਂ ਲੜਾਂਗੇ। ਪੰਜਾਬ ਹੀ ਪੰਜਾਬ ਨੂੰ ਉਠਾਊਗਾ, ਪੰਜਾਬ ਹੀ ਸਾਡੇ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਪੰਜਾਬ ਫਿਰ ਉੱਠੂਗਾ। ਅਸੀਂ ਤੁਹਾਨੂੰ ਉੱਠ ਕੇ ਦਿਖਾਵਾਂਗੇ। ਪਰ ਤੁਹਾਡੀਆਂ ਇਹ ਨੀਤੀਆਂ ਜਿਹੜੀਆਂ ਇਹ ਇੱਕ ਨਾ ਇੱਕ ਦਿਨ ਤੁਹਾਨੂੰ ਨੁਕਸਾਨ ਕਰਨਗੀਆਂ। ਤੁਸੀਂ ਪੰਜਾਬ ਪ੍ਰਤੀ ਜਿਹੜੀ ਨੀਤੀ ਬਣਾਈ ਹੈ, ਇਹ ਤੁਹਾਡੀ ਨੀਤੀ ਬਹੁਤ ਹੀ ਗਲਤ ਹੈ।
ਪੰਜਾਬ ਅੱਜ ਇੱਕ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ। ਮਾਝਾ, ਮਾਲਵਾ, ਦੁਆਬਾ ਇਹ ਤਿੰਨੇ ਖੇਤਰਾਂ ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਹੈ। ਲੋਕਾਂ ਦੇ ਘਰ ਵਹਿ ਗਏ, ਡੰਗਰ ਮਾਲ ਵੱਛਾ, ਲੱਖਾਂ ਏਕੜ ਫਸਲ ਕਿਸਾਨ ਦੀ ਤਬਾਹ ਹੋ ਗਈ। ਅੱਜ ਇਸੇ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ। ਉਹਨਾਂ ਨੇ ਪੰਜਾਬ ਦੇ ਨੁਕਸਾਨ ਦੀ ਸਮੀਖਿਆ ਕਰਨੀ ਸੀ ਤੇ ਸਾਰਾ ਪੰਜਾਬ ਦੇਸ਼ ਦੀ ਸਰਕਾਰ ਤੋਂ ਇਹ ਆਸ ਕਰਦਾ ਸੀ ਕਿ ਇਸ ਮੁਸ਼ਕਲ ਸਮੇਂ ਦੇ ਵਿੱਚ ਦੇਸ਼ ਦੀ ਸਰਕਾਰ ਪੰਜਾਬੀਆਂ ਦੀ ਬਾਂਹ ਫੜੇਗੀ। ਔਰ ਕੱਲ ਸ਼੍ਰੋਮਣੀ ਅਕਾਲੀ ਦਲ ਨੇ, ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਜਿੱਡਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ, ਘੱਟੋ ਘੱਟ ਵੀਹ ਹਜ਼ਾਰ ਕਰੋੜ ਦਾ ਜਿਹੜਾ ਪੈਕੇਜ ਹੈ ਉਹ ਦੇਸ਼ ਦੀ ਸਰਕਾਰ ਪੰਜਾਬ ਦੇ ਲਈ ਐਲਾਨੇ। ਪਰ ਅੱਜ ਐਲਾਨ ਕੀ ਆਇਆ? ਸਿਰਫ ਸੋਲਾਂ ਸੌ ਕਰੋੜ। ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਮੈਂ ਕਿਸੇ ਕੰਪੈਰੀਜ਼ਨ 'ਚ ਨਹੀਂ, ਮੈਂ ਕਿਸੇ ਸੂਬੇ ਦੇ ਖਿਲਾਫ ਨਹੀਂ, ਪਰ ਹਿਮਾਚਲ ਨੂੰ ਪੰਦਰਾਂ ਸੌ ਕਰੋੜ ਤੇ ਪੰਜਾਬ ਜਿੱਥੇ ਚਾਰ ਗੁਣਾ ਵੱਧ ਨੁਕਸਾਨ ਹੋਇਆ ਉੱਥੇ ਸਿਰਫ ਸੋਲਾਂ ਸੌ ਕਰੋੜ। ਜਿੱਡਾ ਵੱਡਾ ਨੁਕਸਾਨ ਪੰਜਾਬ ਦਾ ਪ੍ਰਧਾਨ ਮੰਤਰੀ ਸਾਹਿਬ, ਇਹ ਸੋਲਾਂ ਸੌ ਕਰੋੜ ਦੇ ਨਾਲ ਪੰਜਾਬ ਦੀ ਭਰਪਾਈ ਨਹੀਂ ਹੋਣੀ। ਪੰਜਾਬ ਦੀ ਕੰਟਰੀਬਿਊਸ਼ਨ ਦੇਸ਼ ਦੀ ਆਜ਼ਾਦੀ ਤੋਂ ਲੈ ਕੇ, ਚਾਹੇ ਜੰਗਾਂ ਪਿੰਡੇ ਤੇ ਹੰਢਾਣੀਆਂ ਹੋਣ, ਚਾਹੇ ਆਪਣਾ ਢਿੱਡ ਪਾੜ ਕੇ ਦੇਸ਼ ਦੇ ਅੰਨ ਭੰਡਾਰ ਭਰਨੇ ਹੋਣ, ਹਰ ਇੱਕ ਜਗ੍ਹਾ ਤੇ ਪੰਜਾਬ ਦੇਸ਼ ਦੇ ਦੁਸ਼ਮਣਾਂ ਦੇ ਖਿਲਾਫ ਹਿੱਕ ਡਾਹ ਕੇ ਖੜੇ। ਤੇ ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ, ਪੰਜਾਬੀ ਇਹ ਤਵੱਕੋ ਕਰਦੇ ਨੇ ਕਿ ਪੰਜਾਬ ਦੇ ਉੱਤੇ ਦੇਸ਼ ਦੀ ਸਰਕਾਰ ਮਿਹਰ ਕਰੇ, ਦੇਸ਼ ਦੀ ਸਰਕਾਰ ਕਿਸਾਨ ਦੀ ਬਾਂਹ ਫੜੇ, ਕਿਉਂਕਿ ਪੰਜਾਬ ਦੀ ਸਰਕਾਰ ਦਾ ਜਿਹੜਾ ਵਤੀਰਾ ਹੈ, ਪੰਜਾਬ ਦੀ ਸਰਕਾਰ ਦੀ ਨਲਾਇਕੀ ਸਾਰਿਆਂ ਦੇ ਸਾਹਮਣੇ। ਔਰ ਅੱਜ ਵੀ ਮੈਂ ਮੰਨਦਾ ਕਿ ਪੰਜਾਬ ਦੀ ਸਰਕਾਰ ਕੀ ਪੰਜਾਬ ਦਾ ਕੇਸ ਹੀ ਸਹੀ ਤਰੀਕੇ ਪੁੱਟ ਅਪ ਨਹੀਂ ਕਰ ਪਾਈ। ਪਰ ਮਾਂ ਲਈ ਸਾਰੇ ਬੱਚੇ ਇੱਕ ਬਰਾਬਰ ਹੋਣੇ ਚਾਹੀਦੇ ਔਰ ਦੇਸ਼ ਦੀ ਸਰਕਾਰ ਨੂੰ ਪੰਜਾਬ ਦੇ ਨੁਕਸਾਨ ਦੇ ਮੁਤਾਬਕ ਉਰੇ ਰਾਹਤ ਪੈਕੇਜ ਲਾਉਣਾ ਚਾਹੀਦਾ ਸੀ। ਸੋਲਾਂ ਸੌ ਕਰੋੜ ਕਿਸੇ ਵੀ ਕਿਸਮ ਨਾਲ ਪੰਜਾਬ ਦਾ ਜਿੱਡਾ ਵੱਡਾ ਨੁਕਸਾਨ ਹੈ ਇਹਦੀ ਭਰਪਾਈ ਨਹੀਂ ਕਰ ਸਕਦਾ, ਇਹ ਤਾਂ ਕੁਝ ਵੀ ਨਹੀਂ। ਮਤਲਬ ਦੋ ਹਜ਼ਾਰ ਤੋਂ ਵੱਧ ਜੇ ਬੀਜੇਪੀ ਸਿੱਧੀ ਸਿੱਧੀ ਵੀ ਪੰਜਾਬ ਦੀ ਸਮੀਖਿਆ ਕਰ ਲੇ ਤਾਂ ਪਿੰਡਾਂ ਦਾ ਨੁਕਸਾਨ ਤਾਂ ਦੇਖੋ, ਮਾਝੇ ਹਲਕੇ 'ਚ ਜਾ ਕੇ ਦੇਖੋ, ਫਾਜ਼ਿਲਕਾ, ਫਿਰੋਜ਼ਪੁਰ ਦੇਖੋ, ਪਿੰਡਾਂ ਦੇ ਪਿੰਡ, ਮਤਲਬ ਸੈਂਕੜੇ ਪਿੰਡ ਪਾਣੀ ਦੇ ਨੀਚੇ ਹੀ ਚਲੇ ਗਏ ਨੇ। ਉੱਥੇ ਨਾ ਘਰ ਬਚਿਆ, ਨਾ ਉੱਥੇ ਫਸਲ ਬਚੀ ਹੈ। ਸੋ ਐਡੇ ਵੱਡੇ ਨੁਕਸਾਨ ਜੋ ਪੰਜਾਬ ਦਾ ਹੋਇਆ, ਇਹਦੇ ਲਈ ਸੋਲਾਂ ਸੌ ਕਰੋੜ ਕਿਸੇ ਵੀ ਕਿਸਮ ਦੇ ਨਾਲ ਕਾਫੀ ਨਹੀਂ।
ਔਰ ਅੱਜ ਮੈਂ ਪੰਜਾਬੀਆਂ ਨੂੰ ਫਿਰ ਇੱਕ ਵਾਰ ਸੱਦਾ ਦੇਣਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਪੰਜਾਬ ਲਈ ਤਾਂ ਕੋਈ ਨਹੀਂ ਖੜਾ। ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਵਾਈਸ ਪ੍ਰੈਜ਼ੀਡੈਂਟ ਦੀ ਜਿਹੜੀ ਚੋਣ ਹੋਣੀ ਹੈ, ਉਹਦਾ ਰੋਸ ਵਜੋਂ ਬਾਈਕਾਟ ਕੀਤਾ ਸੀ ਕਿ ਜਦੋਂ ਪੰਜਾਬ ਲਈ ਸਰਕਾਰਾਂ ਸੁਹਿਰਦ ਹੀ ਨਹੀਂ, ਨਾ ਸੂਬਾ ਨਾ ਦੇਸ਼ ਦੀ ਸਰਕਾਰ, ਫਿਰ ਇਹ ਚੋਣਾਂ ਦੇ ਵਿੱਚ ਵੋਟ ਪਾਉਣ ਦਾ, ਉਹ ਵੋਟ ਜਿਹੜੀ ਪੰਜਾਬੀਆਂ ਨੇ ਸ਼ਕਤੀ ਬਖਸ਼ੀ ਹੈ, ਤਾਂ ਤਾਂ ਹੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਇਹਦਾ ਬਾਈਕਾਟ ਕੀਤਾ। ਸਰਕਾਰਾਂ ਹੁਣ ਵੀ ਜਾਗਣ, ਸਰਕਾਰਾਂ ਹੁਣ ਵੀ ਸਹੀ ਅਸੈਸਮੈਂਟ ਕਰਨ। ਔਰ ਪੰਜਾਬੀਆਂ ਨੂੰ ਬੇਨਤੀ ਹੈ, ਇੰਡਸਟਰੀਲਿਸਟਾਂ ਨੂੰ ਬੇਨਤੀ ਹੈ, ਗਾਇਕਾਂ ਨੂੰ ਬੇਨਤੀ ਹੈ ਕਿ ਆਓ ਸਾਰੇ ਇਕੱਠੇ ਰਲ ਕੇ ਦੁਬਾਰਾ ਪੰਜਾਬ ਦੀ ਮਦਦ ਕਰੀਏ। ਇਸ ਔਖੀ ਘੜੀ ਦੇ ਵਿੱਚ ਪੰਜਾਬੀ ਦਲੇਰੀ ਨਾਲ ਲੜ ਰਹੇ ਨੇ। ਆਪਦੀ ਇਸ ਲੜਾਈ ਨੂੰ ਆਪਣੇ ਬਲਬੂਤੇ ਤੇ ਹੀ ਲੜਨਾ ਪੈਣਾ ਤੇ ਦੁਬਾਰਾ ਪੰਜਾਬ ਨੂੰ ਪੈਰਾਂ ਸਿਰ ਤੇ।